ਭੂਆ, ਆਪਾਂ ਮੰਮੀ ਤੋਂ ਕਹਾਣੀ
ਚੱਲ ਚੱਲੀਏ, ਵਿਹਲੇ ਹੀ ਆ ਨਾ।
ਮੰਮੀ, ਕੋਈ ਕਹਾਣੀ ਤਾਂ ਸੁਣਾ ਦੇ।
ਕਹਾਣੀ?
ਹਾਂ।
ਉਹ ਤਾਂ ਅੜੀਏ ਮੇਰਾ ਕੰਮ ਵੀ ਪਿਆ ਗਾ, ਚੱਲ ਸੁਣਾ ਦਿੰਦੀ।
ਚੱਲ ਕੋਈ ਨਾ, ਬਾਅਦ ਚ ਕਰ ਲਈ ਅਸੀਂ ਕਰਾ ਲਾਂਗੇ।
ਚੱਲ, ਕਿਹੜੀ ਸੁਣਾਵਾਂ?
ਕਿਰਨ ਮਾਈ।
ਕਿਰਨ ਮਾਈ ਨੇ ਸੁਣਾ ਦੋ।
ਕਿਰਨ ਮਾਈ ਵਾਲੀ। ਇੱਕ ਨਾ ਭਾਈ ਰਾਜਾ ਹੁੰਦਾ ਗਾ, ਰਾਜਾ ਅਕਬਰ ਬਾਦਸ਼ਾਹ।
ਹੂੰ।
ਉਹਦਾ ਬਾਗ ਸੁੱਕ ਜਾਂਦਾ ਹੈ। ਜਦੋਂ ਬਾਗ ਸੁੱਕ ਜਾਂਦਾ ਹੈ ਤੇ ਕਿਸੇ ਦਿਨ ਪੈਂਦੇ ਉਹ ਜੋਸ ਖਲਾਉਂਦਾ ਕਿਸੇ ਜੋਸ਼ੀ ਤੋਂ ਪੱਤਰੀ ਵੀ ਆਪਾਂ ਖਲਾ ਕੇ ਦੇਖ ਲਈਏ ਵੀ ਆਪਣਾ ਬਾਗ ਹਰਾ ਹੋ ਜੇ।
ਹੂੰ।
ਜਦੋਂ ਭਾਈ ਪੰਡਤ ਕੋਲ ਜਾਂਦਾ, ਪੰਡਤ ਕਹਿੰਦਾ ਵੀ ਪਤੀਵਰਤਾ ਔਰਤ ਹੋਵੇ ਇੱਕ ਸਤਵੰਤੀ ਰਾਣੀ, ਵੀ ਭਾਈ ਉਹਨੂੰ ਇੱਕ ਖੂਹ ਦੇ ਪਾਣੀ ਲੈ ਕੇ ਇੱਕ ਬਰਤਨ ਦੇ ਵਿੱਚ ਨਵਾ ਕੇ ਉਹ ਪਾਣੀ ਬੋਚਿਆ ਜਾਵੇ ਤੇ ਉਹਦਾ ਛਿੱਟਾ ਦਿੱਤਾ ਜਾਵੇ ਤੇ ਫੇਰ ਤੇਰਾ ਬਾਗ ਹਰਾ ਹੋਊਗਾ। ਭਈ ਰਾਜਾ ਆ ਜਾਂਦਾ। ਜਦੋਂ ਰਾਜਾ ਆ ਜਾਂਦਾ ਹੈ ਤੇ ਉਹ ਤਾਂ ਜਦੋਂ ਤੜਕੇ ਨੂੰ ਪੁੱਛਦਾ ਵੀ ਭਾਈ ਕਿਸੇ ਦੀ ਪਤ- ਪਤਨੀ ਹੈਗੀ ਆ ਵੀ ਮੇਰਾ ਬਾਗ ਹਰਾ ਕਰ ਸਕੇ? ਤੇ ਭਾਈ ਉਹਦਾ ਸਾਲਾ ਹੁੰਦਾ ਸ਼ੇਰ ਖਾਂ, ਰਾਜੇ ਅਕਬਰ ਦਾ।
ਹੂੰ। ਹੂੰ।
ਰਾਜਾ ਹੁੰਦਾ ਗਾ ਤੇ ਉਹਦਾ ਸਾਲਾ, ਉਹ ਕਹਿੰਦਾ ਜੀ ਮੇਰੀ ਪਤਨੀ ਕਰੂਗੀ ਬਾਗ ਹਰਾ।
ਹੂੰ।
ਉਹ ਕਹਿੰਦਾ ਜੀ ਅੱਛਾ, ਕਹਿੰਦਾ ਹਾਂਜੀ। ਕਹਿੰਦਾ ਚੰਗਾ ਫਿਰ, ਹੋਰ ਮੈਨੂੰ ਕੀ ਚਾਹੀਦਾ, ਕਰਦੇ ਮੇਰਾ ਬਾਗ ਹਰਾ। ਜਦੋਂ ਭਾਈ ਚੱਲ ਪਿਆ ਸ਼ੇਰ ਖਾਂ ਆਪਦੀ ਪਤਨੀ ਕੋਲੇ, ਜਦੋਂ ਦੇਖਦਾ ਜਾ ਕੇ ਪਤਨੀ ਘਰੋਂ ਘਰੇ ਨਹੀਂ ਹੁੰਦੀ, ਰੋਜ਼ ਜਿੰਦਾ ਲੱਗਿਆ ਪਿਆ ਹੁੰਦਾ ਗਾ। ਗਵਾਂਢਣ ਨੂੰ ਪੁੱਛਦਾ, ਕਹਿੰਦਾ ਮਾਤਾ ਜੀ ਵੀ ਮੇਰੇ ਘਰ ਦੀ ਕਿੱਧਰ ਗਈ? ਉਹ ਕਹਿੰਦੀ ਪੁੱਤ ਤੂੰ ਤਾਂ ਜਦੋਂ ਘਰੇ ਵਗ ਜਾਂਦਾ ਵੀ ਤੇਰੀ ਪਤਨੀ ਤਾਂ ਹਰ ਰੋਜ਼ ਇੱਥੇ ਗੈਰ ਹਾਜ਼ਰ ਹੁੰਦੀ ਆ, ਵੀ ਤੇਰੇ ਆਉਣ ਤੋਂ ਪਹਿਲਾਂ ਵਗ ਜਾਂਦੀ ਆ ਤੇ ਤੇਰੇ ਜਾਣ ਤੋਂ ਬਾਅਦ ਘਰੇ ਨਹੀਂ ਹੁੰਦੀ, ਜਦ ਤੂੰ ਆਉਣਾ ਉਦੋਂ ਆਉਂਦੀ ਆ ਘਰੇ। ਭਈ ਉਹਨੇ ਆ ਗਿਆ ਰਾਜਾ ਸ਼ੇਰ ਖਾਂ। ਜਦੋਂ ਆ ਗਿਆ ਤੇ ਪਰਨਾ ਚੱਕ ਕੇ ਮੋਢੇ ਤੋਂ,
ਚੱਲ।
ਜਦੋਂ ਭਾਈ ਆ ਕੇ ਪੁੱਠਾ ਮਾਰ ਦਿੰਦਾ ਪਰਨਾ, ਕਹਿੰਦਾ ਵੀ ਮੈਂ ਨਹੀਂ ਮੰਨਦਾ, ਕਿਸੇ ਦੀ ਪਤਨੀ ਨਹੀਂ ਹੈਗੀ ਪਤੀਵਰਤਾ ਔਰਤ। ਭਈ ਉੱਥੇ ਬੈਠਾ ਹੁੰਦਾ ਇੱਕ ਪ੍ਰਿਥੀ ਸਿੰਘ ਰਥੌੜ, ਉਹਨੂੰ ਗੁੱਸਾ ਆ ਜਾਂਦਾ। ਉਹ ਕਹਿੰਦਾ ਵੀ ਸਾਰਿਆਂ ਦੀਆਂ ਪਤਨੀਆਂ ਨੂੰ ਨਿੰਦਦਾ ਇਹ, ਵੀ ਇਹ ਗੱਲ ਤਾਂ ਹੋ ਨਹੀਂ ਸਕਦੀ, ਵੀ ਇਹ ਤਾਂ ਗੱਲ ਗਲਤ ਹੈ ਵੀ ਔਰਤਾਂ ਨੂੰ ਨਿੰਦ ਰਿਹਾ ਇਹ। ਹੁਣ ਭਈ ਜਦੋਂ ਗੁੱਸਾ ਆਉਂਦਾ ਤਾਂ ਉਹ ਤੋਂ ਉੱਠ ਖੜਦਾ। ਜਦੋਂ ਉੱਠ ਖੜਦਾ ਪ੍ਰਿਥੀ ਸਿੰਘ ਰਥੌੜ, ਉਹ ਕਹਿੰਦਾ ਵੀ ਮੇਰੀ ਧਰਮ ਪਤਨੀ ਹੈ ਪਤੀਵਰਤਾ ਔਰਤ, ਮੈਂ ਬਾਗ ਹਰਾ ਕਰੂੰ।
ਉੱਠ ਕੇ ਸ਼ੇਰ ਖਾਂ ਕਹਿੰਦਾ, ਨਾ ਮੈਂ ਨਹੀਂ ਮੰਨਦਾ ਵੀ ਤੇਰੀ ਪਤਨੀ ਤਾਂ ਹੋ ਗਈ ਪਤੀਵਰਤਾ ਔਰਤ। ਉਹ ਕਹਿੰਦਾ ਵੀ ਲੱਗੀ ਸ਼ਰਤ? ਕਹਿੰਦਾ ਲਾ ਲਾ। ਕਹਿੰਦਾ ਲੈ ਫਿਰ ਗਲ ਗਲ ਦੀ ਸ਼ਰਤ ਲੱਗ ਗਈ। ਲਾ ਲੈਂਦਾ ਭਾਈ ਗਲ ਗਲ ਦੀ ਸ਼ਰਤ। ਸ਼ੇਰ ਖਾਂ ਕਹਿੰਦਾ ਵੀ ਮੈਨੂੰ ਤਾਂ ਐ ਨਹੀਂ ਯਕੀਨ ਆਉਂਦਾ ਤੇਰੀ ਪਤਨੀ ਤੇ ਵੀ ਤੇਰੀ ਪਤਨੀ ਪਤੀਵਰਤਾ ਔਰਤ ਹੋਊਗੀ, ਵੀ ਮੈਂ ਤਾਂ ਸ਼ਰਤ ਲਾ, ਕਹਿੰਦਾ ਵੀ ਮੈਂ ਤਾਂ ਛੇ ਮਹੀਨੇ ਦੀ ਮੋਹਲਤ ਦੇ ਦੇ, ਮੈਂ ਤੇਰੀ ਪਤਨੀ ਪਰਖ ਕੇ ਆਉਂਗੀ। ਜਦੋਂ ਭਾਈ ਚੱਲ ਪੈਂਦਾ ਬੂੰਦੀਗੜ੍ਹ ਸ਼ਹਿਰ ਨੂੰ, ਬੂੰਦੀਗੜ੍ਹ ਸ਼ਹਿਰ ਹੁੰਦਾ ਪ੍ਰਿਥੀ ਸਿੰਘ ਰਾਠੌੜ ਦਾ ਸ਼ਹਿਰ ਦੇਸ਼। ਜਦੋਂ ਭਾਈ ਚੱਲ ਪੈਂਦਾ, ਵਗ ਜਾਂਦਾ, ਤੇ ਜਦੋਂ ਇੱਕ ਸ਼ਰਾਬੀ ਹੁੰਦਾ ਉੱਥੇ, ਸ਼ਰਾਬੀ ਨੂੰ ਪੁੱਛਦਾ ਵੀ ਹੋ ਮਹਿਲ ਕਿਹਦਾ ਗਾ? ਉਹ ਕਹਿੰਦਾ ਦੇਖੀ ਕਿਤੇ ਉਂਗਲ ਕਰਦੇ। ਕਹਿੰਦਾ ਉਹ ਸਾਡੀ ਕਿਰਨ ਮਾਈ ਦਾ ਮਹਿਲ ਹੈ। ਜੇ ਕਹਿੰਦਾ ਉਂਗਲ ਕਰਤੀ ਨਾ, ਤੇ ਉਂਗਲ ਵੀ ਤੇਰੀ ਕੱਟੀ ਜਾਊਗੀ। ਐਡੀ ਸਾਡੀ ਕਿਰਨ ਮਾਈ ਜੱਤ ਸੱਤ ਦੀ ਪੱਤੀ ਹੈ ਵੀ ਜੇ ਕੋਈ ਪੰਛੀ ਲੰਘਦਾ ਨਾ, ਉਹ ਵੀ ਪੁੱਛ ਕੇ ਲੰਘਦਾ ਕਿਰਨ ਮਾਈ ਦੇ ਮਹਿਲ ਉੱਤੋਂ। ਉਹ ਕਹਿੰਦਾ ਵੀ ਅੱਛਾ। ਕਹਿੰਦਾ ਲੈ ਵੀ ਮਰ ਗਏ, ਵੀ ਜਿਹੇ ਜੀ ਸੁਣੀ ਦੀ ਸੀ ਉਹੇ ਜੀ ਉਹ ਤਾਂ ਕਿਰਨ ਮਾਈ ਤਾਂ। ਜਦੋਂ ਭਾਈ ਠਗਣੀਆਂ ਦੇ ਮਹੱਲੇ ਵਗ ਜਾਂਦਾ ਸ਼ੇਰ ਖਾਂ ਦਾ, ਜਦੋਂ ਠਗਣੀਆਂ ਦੇ ਮਹੱਲੇ ਵਗ ਜਾਂਦਾ, ਠਗਣੀ ਨੂੰ ਕਹਿੰਦਾ ਲੈ ਮਾਂ ਜਿੰਨੇ ਮਰਜ਼ੀ ਪੈਸੇ ਲੈ ਲਾ, ਤੂੰ ਮੇਰੀ ਧਰਮ ਦੀ ਮਾਂ ਤਾਂ ਅੱਜ ਤੋਂ, ਤੇ ਤੂੰ ਮੈਨੂੰ ਕਿਰਨ ਮਾਈ ਦੀਆਂ ਨਿਸ਼ਾਨੀਆਂ ਲਿਆ। ਜਦੋਂ ਭਾਈ ਠਗਣੀ ਕਹਿੰਦੀ ਆ ਵੀ ਪਵਾਉਣਾ ਤਾਂ ਤੂੰ ਸੱਪ ਦੇ ਮੂੰਹ 'ਚ ਹੀ ਹੱਥ ਹੈ, ਵੀ ਚਲੋ ਕੋਈ ਗੱਲ ਨਹੀਂ, ਵੀ ਤੇਰਾ ਕੰਮ ਤੁਹਾਨੂੰ ਕਰਨਾ ਪਊਗਾ, ਕਰੂੰਗੀ। ਜਦੋਂ ਭਾਈ ਚੱਲ ਪਈ ਠਗਣੀ, ਠਗਣੀ ਤਾਂ ਆ ਕੇ ਭੂਆ ਬਣ ਜਾਂਦੀ ਹੈ ਪ੍ਰਿਥੀ ਸਿੰਘ ਰਾਠੌੜ ਦੀ। ਜਦੋਂ ਭੂਆ ਬਣ ਜਾਂਦੀ ਆ, ਆ ਕੇ ਬਾਹਰ ਖੜਕਾਉਂਦੀ ਆ ਤੇ ਭਾਈ ਗੋਲੀਆਂ ਨੂੰ ਕਹਿੰਦੀ ਕਿਰਨ ਮਾਈ ਜਾਓ, ਕਹਿੰਦੀ ਗੋਲੀਓ ਦੇਖ ਕੇ ਆਓ ਕੌਣ ਹੈ। ਕਹਿੰਦੀ ਮੈਂ ਤਾਂ ਸਰਦਾਰ ਦੀ ਭੂਆ ਗੀ। ਕਿਰਨ ਮਾਈ ਕਹਿੰਦੀ ਵੀ ਅੱਗੇ ਤਾਂ ਕਦੇ ਸਰਦਾਰ ਦੀ ਭੂਆ ਨਹੀਂ ਆਈ, ਵੀ ਮੈਨੂੰ ਇੰਨੇ ਚਿਰ ਹੋ ਗਿਆ ਵਿਆਹੀ ਨੂੰ, ਹੁਣ ਸਰਦਾਰ ਦੀ ਭੂਆ ਕਿਵੇਂ ਆ ਗਈ? ਉਹ ਕਹਿੰਦੀ ਦੇਖੀ ਜਾਊ। ਕਹਿੰਦੀ ਗੋਲੀਓ ਚੜਾ ਲਿਓ ਮਹਿਲੀ। ਕਹਿੰਦੀ ਬੀਬੀ ਭੂਆ ਸਰਦਾਰ ਦੀ ਮਿਲਣ ਆਈ ਹੈ, ਕਿਰਨ ਮਾਈ ਨੂੰ ਕਹਿੰਦੇ ਆ ਕੇ ਚੜਾ ਲੈਂਦੀ ਆ ਮਹਿਲੀ ਵਿਚਾਰੀ। ਜਦੋਂ ਮਹਿਲੀ ਚੜਾ ਲੈਂਦੀ ਆ ਭਾਈ, ਹੁਣ ਠਗਣੀਆਂ ਦਾ ਤੁਹਾਨੂੰ ਪਤਾ ਹੈ, ਮਾਰਦੀ ਅੱਗੇ ਪਿੱਛੇ ਨਿਗਾਹ ਵੀ ਇੱਧਰ ਕੀ ਪਿਆ ਉੱਧਰ ਕੀ ਪਿਆ। ਦੇਖਦੀ ਤਾਂ ਹੈਗੀ ਕਿਰਨ ਮਾਈ ਵੀ ਕੋਈ ਠਗਣੀ ਨਾ ਹੋਵੇ, ਕੋਈ ਹੋਰ ਨਾ ਹੋਵੇ। ਉਹਨੇ ਦੇਖੀ ਉਹ ਫਿਰ ਜਿਵੇਂ ਬਣੂ। ਕਿਰਨ ਮਾਈ ਬਣਾਉਂਦੀ ਆ ਬਾਈ ਹੱਥ ਨੇ ਖਾਣਾ। ਕਹਿੰਦੀ ਲੈ ਮਾਤਾ ਜੀ ਖਾਣਾ ਖਾ ਲਓ। ਕਹਿੰਦੀ ਮੈਂ ਤਾਂ ਨਹੀਂ ਖਾਣਾ ਖਾਂਦੀ। ਕਹਿੰਦੀ ਕਿਉਂ? ਕਹਿੰਦੀ ਮੈਨੂੰ ਬਚਨ ਦੇ। ਕਹਿੰਦੀ ਵੀ ਬਚਨ ਦੇ ਵਜਾ। ਕਹਿੰਦੀ ਫੇਰ ਖਾਣਾ ਖਾਊਂਗੀ, ਵੀ ਤੂੰ ਮੈਨੂੰ ਪਹਿਲਾਂ ਬਚਨ ਦੇ। ਉਹ ਕਹਿੰਦੀ ਵੀ ਚੰਗਾ ਮਾਤਾ ਤੈਨੂੰ ਬਚਨ ਦਿੱਤਾ, ਬਚਨ ਦੇ ਦਿੱਤਾ। ਕਹਿੰਦੀ ਚੰਗਾ ਫਿਰ ਐਂ ਕਰ, ਤੇਰਾ ਇਸ਼ਨਾਨ ਮੈਂ ਕਰਾਊਂ ਤੇ ਮੇਰਾ ਇਸ਼ਨਾਨ ਤੂੰ ਕਰਾਈਂ।
ਫੇਰ ਰੋਟੀ ਖਾਊਂਗੀ। ਉਹ ਕਹਿੰਦੀ ਮਾਤਾ ਜੀ ਕੋਈ ਗੱਲ ਨਹੀਂ, ਉਹਨੂੰ ਐਂ ਡਰਦੀ ਸੀ ਵੀ ਸ਼ਰਾਪ ਨਾ ਦੇ ਦਿਓ। ਭਾਈ ਦਿਨ ਚੜਿਆ ਤੜਕੇ ਨੂੰ, ਪਹਿਲਾਂ ਕਹਿੰਦੀ ਕਿਰਨ ਮਾਈ ਨੂੰ, ਕਹਿੰਦੀ ਤੇਰਾ ਇਸ਼ਨਾਨ ਮੈਂ ਕਰਾਉਂਗੀ। ਕਿਰਨ ਮਾਈ ਦਾ ਇਸ਼ਨਾਨ ਕਰਾਇਆ। ਸੱਜੇ ਪੱਟ ਤੇ ਭਾਈ ਲਸਣ ਕਿਰਨ ਮਾਈ ਦੇ, ਉਹ ਨਿਸ਼ਾਨੀ ਲੈ ਲਈ। ਦੋਨੇ ਪੈਰਾਂ ਤੋਂ ਛਾਂਗੀ, ਉਹ ਨਿਸ਼ਾਨੀ ਲੈ ਲਈ। ਤੇ ਵਾਲ ਖੜੀ ਦੇ ਜ਼ਮੀਨ ਨਾਲ ਲੱਗਦੇ ਸੀ ਕਿਰਨ ਮਾਈ ਦੇ, ਉਹ ਨਿਸ਼ਾਨੀ ਲੈ ਲਈ। ਲੈ ਕੇ ਤਿੰਨ ਨਿਸ਼ਾਨੀਆਂ ਠਗਣੀ ਦਾ ਭਾਈ ਕਹਿੰਦੀ ਵੀ ਬਣ ਗਿਆ ਕੰਮ। ਰਹੀ ਦੋ ਚਾਰ ਦਿਨ, ਜਦੋਂ ਰਹੀ ਦੋ ਚਾਰ ਦਿਨ ਤੇ ਕਹਿੰਦੀ ਲੈ ਵੀ ਮੈਂ ਤਾਂ ਜਾਨੀ ਆ ਹੁਣ। ਕਿਰਨ ਮਾਈ ਨੂੰ ਕਹਿੰਦੀ, ਉਹ ਕਹਿੰਦੀ ਵੀ ਭੂਆ ਵੀ ਤੂੰ ਹੁਣ ਹੋਰ ਲਾ ਲਾ ਦੋ ਚਾਰ ਦਿਨ, ਵੀ ਹਜੇ ਨਾ ਜਾ। ਕਹਿੰਦੀ ਨਹੀਂ ਮੈਂ ਤਾਂ ਜਾਣਾ ਹੁਣ, ਮੇਰਾ ਘਰ ਹੀ ਨਹੀਂ ਸਰਦਾ। ਕਹਿੰਦੀ ਚੰਗਾ ਫਿਰ। ਲੀੜਾ ਕੱਪੜਾ ਬੰਨਤਾ ਕਿਰਨ ਮਾਈ ਨੇ, ਬਹੁਤ ਕੁਛ ਬੰਨਤਾ। ਕਹਿੰਦੀ ਵੀ ਲੈ, ਕਹਿੰਦੀ ਇੰਨਾ ਕੁਛ ਕੀ ਕਰਨਾ? ਕਹਿੰਦੀ ਲੈ ਧੀਆਂ ਮਾਪਿਆਂ ਦਾ ਘਰੋਂ ਖਾਲੀ ਨਹੀਂ ਆਉਂਦਾ ਹੁੰਦਾ, ਤੂੰ ਤਾਂ ਮੇਰੇ ਕਦੇ ਆਈ ਤੋਂ ਆਈ ਨਹੀਂ ਸੀ, ਵੀ ਅੱਜ ਪਹਿਲੀ ਵਾਰੀ ਆਈ ਆ। ਕਹਿੰਦੀ ਤੈਨੂੰ ਲਿਜਾਣਾ ਪਊਗਾ। ਭਾਈ ਉਹ ਤਾਂ ਜਦੋਂ ਤੁਰ ਪਈ, ਕਹਿੰਦੀ ਵੀ ਮੰਗ ਲੈ ਜਿਹੜਾ ਕੁਛ ਮੰਗਣਾ ਗਾ। ਕਹਿੰਦੀ ਫਿਰ ਜੇ ਚੰਗਾ ਤੂੰ ਮੇਰੇ ਤੇ ਐਡੀ ਦਿਆਲ ਆ ਨਾ, ਜਿਹੜੀ ਕਹਿੰਦੀ ਪਿਰਥੀ ਸਿੰਘ ਰਥੌੜ ਨੂੰ ਸ਼ੇਰ ਮਾਰਿਆ ਸੀ ਨਾ, ਸੋਨੇ ਦੇ ਮੁੱਠੀ ਵਾਲਾ ਖੰਡਾ ਮਿਲਿਆ ਸੀ ਮੈਨੂੰ ਤਾਂ, ਕਹਿੰਦੀ ਉਹ ਦੇ। ਹੁਣ ਵਿਚਾਰੀ ਨਾ ਜਵਾਬ ਦੇਣ ਜੋਗਰੀ। ਕਹਿੰਦੀ ਦੇਖੀ ਜਾਊ, ਮੈਂ ਤਾਂ ਛਿੱਤਰ ਝੱਲ ਲੂੰਗੀ ਆਪਦੇ ਸਰਦਾਰ ਦੇ। ਫੜਾਤਾ ਵਿਚਾਰੀ ਨੇ। ਜਦੋਂ ਫੜਾਤਾ ਆ ਗਈ ਭਾਈ ਠਗਣੀ ਸ਼ੇਰਖਾਂ ਕੋਲੇ ਲੈ ਕੇ ਨਿਸ਼ਾਨੀਆਂ। ਜਦੋਂ ਆ ਗਈ ਤੇ ਉਹ ਤਾਂ ਸ਼ੇਰ ਖਾਂ ਤਾਂ ਹੋ ਗਿਆ ਖੁਸ਼। ਜਦੋਂ ਹੋ ਗਿਆ, ਆ ਗਿਆ ਭਾਈ ਰਾਜੇ ਅਕਬਰ ਦੀ ਕਚਹਿਰੀ 'ਚ। ਕਹਿੰਦਾ ਲੈ ਤੂੰ ਝੂਠਾ ਨਿਕਲਿਆ, ਤੇਰੀ ਤੀਵੀਂ ਆਈ ਸੀ, ਤੇਰੇ ਘਰ ਵਾਲੀ ਆਈ ਸੀ, ਤੂੰ ਕਹਿੰਦਾ ਸੀ ਮੇਰੀ ਔਰਤ ਇਹੋ ਜਿਹੀ ਆ। ਕਹਿੰਦਾ ਉਹਦੇ ਵਰਗੀ ਤਾਂ ਕੋਈ ਔਰਤ ਹੀ ਨਹੀਂ ਨੀਚ। ਉਹ ਕਹਿੰਦਾ ਵੀ ਆਹ ਦੇਖ, ਕਹਿੰਦਾ ਸਾਰੀਆਂ ਨਿਸ਼ਾਨੀਆਂ ਮੈਂ ਆਪਦੇ ਹੱਥੀਂ ਲੈ ਕੇ ਆਇਆ ਤੇ ਕਹਿੰਦਾ ਛੇ ਮਹੀਨੇ ਤੇਰੀ ਰਾਣੀ ਦੇ ਮਹਿਲ 'ਚ ਰਹਿ ਕੇ ਆਇਆ। ਵਿਚਾਰੇ ਨੇ ਪਿਰਥੀ ਸਿੰਘ ਰਥੌੜ ਨੇ ਪਾ ਲਈ ਨੀਵੀਂ ਵੀ ਹੋ ਸਕਦਾ ਸੱਚ ਹੋਵੇ। ਲਾ ਲਈਆਂ ਭਾਈ ਪਿਰਥੀ ਸਿੰਘ ਰਥੌੜ ਦੇ ਬੇੜੀਆਂ ਬੇੜੀਆਂ ਵਿਚਾਰੇ ਦੇ ਰਾਜੇ ਅਕਬਰ ਨੇ। ਜਦੋਂ ਲਾ ਲਈਆਂ ਸਿੱਟ ਲਿਆ ਜੇਲ੍ਹ 'ਚ। ਜਦੋਂ ਸਿੱਟ ਲਿਆ ਜੇਲ੍ਹ 'ਚ, ਦੂਜੇ ਤੀਜੇ ਦਿਨ ਰਾਜਾ ਕਹਿੰਦਾ ਪਿਰਥੀ ਸਿੰਘ ਰਥੌੜ ਕਹਿੰਦਾ ਵੀ ਇੱਕ ਵਾਰੀ ਮੈਨੂੰ ਮੋਹਲਤ ਦੇ ਦਿਓ ਮੇਰੇ ਘਰ ਵਾਲੀ ਨੂੰ ਮਿਲਣ ਦੀ। ਭਾਈ ਕੋਈ ਹਾਂ ਨਾ ਭਰੇ ਵੀ ਸਿਰ ਸਿਰ ਦੀ ਗੱਲ ਦੀ ਸ਼ਰਤ ਲੱਗੀ ਆ ਤੇ ਸਾਡਾ ਸੀਸ ਨਾ ਕੱਟ ਲੈ ਰਾਜਾ। ਭਾਈ ਉਹਦਾ ਨਾ ਕੋਈ ਪੱਗ ਵੱਟ ਭਾਈ ਸੀ ਉਹਦੇ ਪਿਓ ਦਾ।
ਪਿਰਥੀ ਸਿੰਘ ਰਤੌੜ ਦੇ। ਭਈ ਉਹਨੇ ਗਵਾਹੀ ਦਿੱਤੀ, ਕਹਿੰਦਾ ਜਾ ਪੁੱਤ, ਕਹਿੰਦਾ ਮੇਰੀ ਨੂੰਹ ਨੂੰ ਨਾ ਕੁਛ ਆਖੀ, ਮੇਰੀ ਨੂੰਹ ਕਹਿੰਦਾ ਧਰਮ ਦੀ ਸੱਚੀ ਹੈ, ਕਹਿੰਦਾ ਕੁਛ ਕਹੀਂ ਨਾ ਜਾ ਕੇ। ਜਾਂਦਾ ਭਾਈ ਪਿਰਥੀ ਸਿੰਘ ਰਤੌੜ ਲੈ ਲੈਂਦਾ ਘੋੜਾ, ਤੇ ਜਦੋਂ ਖੜਕਾਉਂਦਾ ਵਾਰ ਮਹਿਲ ਤੇ ਜਾ ਕੇ ਖੋਲਦੀ ਆ ਗੋਲੀ, ਆਉਂਦੀ ਹੈ ਕਿਰਨ ਮੂਹਰੇ, ਮਾਰਦਾ ਦੋ ਕੋਰੜੇ ਕਿਰਨ ਮਾਈ ਦੇ ਵਿਚਾਰੀ ਦੇ, ਬੇਹੋਸ਼ ਕਰਕੇ ਸੱਟਿਆ ਹੁੰਦਾ। ਕਹਿੰਦਾ ਮੱਥੇ ਮੂੰਹ ਲਾਉਣੀ ਕੀ ਕਲੰਕ ਮੂੰਹੀ ਨਾਰੀ, ਮੁੜ ਮੁੜ ਜਾ ਪਛਾੜੀ ਹੋਏ ਮਨਾ, ਤੇ ਕਹਿ ਕੇ ਆ ਲਫ਼ਜ਼ ਤੇ ਮੁੜ ਆਉਂਦਾ। ਜਦੋਂ ਮੁੜ ਆਉਂਦਾ ਜੇਲ੍ਹ 'ਚ ਫੇਰ ਡੇਗ ਦਿੰਦੇ ਆ ਭਾਈ। ਭਾਈ ਕਿਰਨ ਮਾਈ ਨੂੰ ਵੀ ਲੱਗਦਾ ਪਤਾ ਵੀ ਉਹ ਤਾਂ ਹੋ ਸਕਦਾ ਕੋਈ ਨਕਲੀ ਬਣਾਉਟੀ ਭੂਆ ਬਣ ਕੇ ਆਈ ਹੋਵੇ, ਪਤਾ ਤਾਂ ਲਵਾਂ ਆਪਦੇ ਪਤੀ ਦਾ ਜਾ ਕੇ ਵੀ ਕੀ ਬਣਿਆ। ਭਾਈ ਉਹ ਤਾਂ ਨਾ ਪਾ ਲੈਂਦੀ ਆ ਰਾਜਿਆਂ ਵਾਲੀ ਪੋਸ਼ਾਕ ਆਪਦੇ ਭਰਾ ਵਾਲੀ, ਆ ਜਾਂਦੀ ਹੈ। ਚਲੋ ਚੱਲ ਰਾਤ ਨੂੰ ਦਿੱਲੀ ਸ਼ਹਿਰ 'ਚ ਆ ਜਾਂਦੀ ਹੈ। ਦਿੱਲੀ ਸ਼ਹਿਰ ਨੌਕਰੀ ਕਰਦਾ ਹੁੰਦਾ ਪਿਰਥੀ ਸਿੰਘ ਰਤੌੜ। ਜਦੋਂ ਆ ਜਾਂਦੇ ਆ ਭਾਈ ਦਰਵਾਜ਼ੇ ਸਾਰੇ ਬੰਦ ਹੋ ਜਾਂਦੇ ਆ ਦਿੱਲੀ ਦੇ। ਜਦੋਂ ਬੰਦ ਹੋ ਜਾਂਦੇ ਆ ਤੇ ਵਿਚਾਰੀ ਜੋਗੀਆਂ ਦੇ ਮਹੱਲੇ ਵਗ ਜਾਂਦੀ ਆ। ਜਦੋਂ ਜੋਗੀਆਂ ਦੇ ਮਹੱਲੇ ਵਗ ਜਾਂਦੀ ਆ ਤੇ ਉਹ ਕਹਿੰਦੀ ਉੱਥੇ ਜਦੋਂ ਜੋਗੀਆਂ ਕੋਲ ਜਾਂਦੀ ਆ, ਉਹਨਾਂ ਨੂੰ ਦੱਸਦੀ ਆ ਜਾ ਕੇ ਵੀ ਮੈਂ ਤਾਂ ਨਾ ਕਿਰਨ ਸਿੰਘ ਆ, ਕਿਰਨ ਮਾਈ ਦਾ ਭਾਈ ਆ। ਉਹ ਜੋਗੀ ਮਾਰਦੇ ਆ ਮਿਹਣੇ ਉਹਨੂੰ ਵੀ ਹੋਰ ਕਿਹੜੀ ਆ ਤੇਰੀ ਭੈਣ ਯਾਰ, ਵੀ ਐਡੀ ਕਿਹਦੀ ਭੈਣ ਤੇਰੀ, ਐਡੇ ਬੜੇ ਸੂਰਮੇ ਦਾ ਸੀਸ ਕਟਾਊਗੀ ਕੱਲ੍ਹ ਨੂੰ, ਵੀ ਐਡਾ ਬੜਾ ਯੋਧਾ ਸੀ ਉਹ ਤਾਂ। ਤੇ ਭਾਈ ਜਦੋਂ ਦਿਨ ਸਿੱਕ ਜਾਂਦਾ, ਡੁੱਬਦੀ ਨਹੀਂ ਦਿਨ ਹੋ ਜਾਂਦਾ, ਆ ਜਾਂਦੀ ਹੈ ਸਾਵੇਂ ਰੂਪ ਚ। ਕਹਿੰਦੀ ਤੂੰ ਆ ਮੇਰਾ ਧਰਮ ਦਾ ਪਿਓ, ਜੋਗੀ ਨੂੰ ਕਹਿੰਦੀ ਵੀ ਮੈਂ ਤਾਂ ਕਿਰਨ ਮਾਈ ਆ, ਕਿਰਨ ਸਿੰਘ ਨਹੀਂ ਹੈਗਾ, ਕਿਰਨ ਮਾਈ ਆ, ਵੀ ਮੇਰੇ ਤਾਂ ਨਕਲੀ ਬਣਾਉਟੀ ਨਿਸ਼ਾਨੀਆਂ ਪਤਾ ਨਹੀਂ ਕਿਵੇਂ ਕੋਈ ਲੈ ਕੇ ਆਇਆ, ਵੀ ਮੈਨੂੰ ਇਹਦੀ ਵਜ੍ਹਾ ਦਾ ਪਤਾ ਨਹੀਂ ਵੀ ਕਿਵੇਂ ਕੋਈ ਲੈ ਕੇ ਆਇਆ। ਤੇ ਕਹਿੰਦੀ ਵੀ ਤੂੰ ਪਿਤਾ ਜੀ ਮੈਨੂੰ ਐਂ ਕਰ ਵੀ ਮੈਨੂੰ ਰਾਤੇ ਰਾਤ ਲਹਿਰੇ ਸਿਖਾ ਦੇ ਛੱਤੀ ਪ੍ਰਕਾਰ ਦੇ, ਵੀ ਮੈਂ ਤੇਰੀ ਧਰਮ ਦੀ ਧੀ ਆ। ਜਦੋਂ ਭਾਈ ਰਾਤੇ ਰਾਤ ਸਿੱਖ ਲੈਂਦੀ ਹੈ ਲਹਿਰੇ ਕਿਰਨ ਮਾਈ, ਭਾਈ ਸਿੱਖ ਲੈਂਦੀ ਹੈ ਲਹਿਰੇ ਉਹ ਤਾਂ ਜੋਗੀ ਤੋਂ। ਜਦੋਂ ਸਿੱਖਦੀ ਆ ਤੇ ਆਨੰਦ ਜਦੋਂ ਸਿੱਖ ਕੇ ਪੂਰਾ ਐਂ ਹੋ ਜਾਂਦਾ। ਜੋਗੀ ਕਹਿੰਦਾ ਹੁਣ ਮੈਨੂੰ ਪੁੱਤ ਸੁਣਾ ਇਹਨਾਂ ਨੂੰ। ਜਦੋਂ ਸੁਣਾਉਂਦੀ ਆ ਤੇ ਕਹਿੰਦੀ ਪਿਤਾ ਜੀ ਐਂ ਕਰ, ਕੋਈ ਮੈਨੂੰ ਆਉਣ ਲੱਗ ਕੱਪੜਾ ਦੇ ਦੇ, ਕਿਸੇ ਦੇ ਤਨ ਨਾ ਲੱਗਿਆ ਹੋਵੇ, ਤਨ ਨਾ ਲੱਗਿਆ ਹੋਵੇ ਕੱਪੜਾ, ਵੀ ਉਹ ਕੱਪੜਾ ਦੇ ਮੈਨੂੰ। ਤੇ ਭਾਈ ਲੈ ਲੈਂਦੀ ਹੈ ਕੱਪੜਾ, ਜਾਂਦੀ ਹੈ ਰਾਜੇ ਅਕਬਰ ਦੀ ਕਚਹਿਰੀ 'ਚ। ਜਦੋਂ ਜਾਂਦੀ ਹੈ ਰਾਜੇ ਅਕਬਰ ਦੀ ਕਚਹਿਰੀ 'ਚ ਤੇ ਜਿਹੜਾ ਹੁੰਦਾ ਗਾ ਬੀਰਬਲ ਵਜ਼ੀਰ, ਉਹਨੂੰ ਹੁੰਦਾ ਗਾ ਪਤਾ ਵੀ ਹੋ ਸਕਦਾ ਹੈ ਕਿਰਨ ਮਾਈ ਨਾ ਹੋਵੇ। ਸਾਰੇ ਮਾਰਦੇ ਧੱਕੇ, ਚੱਲ ਜੋਗਣ, ਇੱਥੇ ਕੀ ਲੈਣ ਆਈ ਆ, ਐਡੇ ਵੱਡੇ ਸੂਰਮੇ ਦਾ ਸੀਸ ਕੱਟਿਆ ਜਾਊ ਇੱਥੇ ਤਾਂ ਵੀ ਕੱਲ ਨੂੰ। ਉਹ ਕਹਿੰਦਾ, ਜੋਗਣ, ਤੈਨੂੰ ਪੰਜ ਮਿੰਟ ਦਿੱਤੇ ਰਾ ਬੀਰਬਲ ਵਜ਼ੀਰ। ਜਦੋਂ ਪੰਜ ਮਿੰਟ ਉਹ ਲਿਖ ਦਿੰਦਾ, ਜਦੋਂ ਲਿਖ ਦਿੰਦਾ ਭਾਈ ਪੰਜ ਮਿੰਟ, ਤੇ ਉਹ ਤਾਂ ਆ ਜਾਂਦਾ ਵਾਰੀ ਜੋਗਣ ਦੀ। ਕਹਿੰਦਾ, ਆ ਜਾ ਵੀ ਜੋਗਣੇ। ਜਦੋਂ ਭਾਈ ਕਹਿ ਲਹਿਰੇ ਸੁਣਾ ਦਿੰਦੀ ਹੈ ਛੱਤੀ ਪ੍ਰਕਾਰ ਦੇ, ਆਨੰਦ ਹੋ ਜਾਂਦਾ ਰਾਜਾ ਸੁਣ ਕੇ। ਜਦੋਂ ਆਨੰਦ ਹੋ ਜਾਂਦਾ, ਕਹਿੰਦਾ, ਮੰਗ ਬੇਟੀ, ਕੀ ਮੰਗਦੀ ਆ? ਕਹਿੰਦੀ, ਜੀ ਤੇਰਾ ਦਿੱਤਾ ਸਭ ਕੁਛ ਆ। ਕਹਿੰਦਾ, ਦੂਸਰਾ ਬਚਨ ਬੇਟੀ, ਮੰਗ ਲੈ, ਕੀ ਮੰਗਦੀ ਆ? ਕਹਿੰਦੀ, ਜੀ ਤੇਰਾ ਦਿੱਤਾ ਸਭ ਕੁਛ ਆ। ਕਹਿੰਦਾ, ਤੀਸਰਾ ਬਚਨ ਮੰਗ ਲੈ ਬੇਟਾ, ਕੀ ਮੰਗਦੀ ਆ? ਕਹਿੰਦੀ, ਜੀ ਇਹ ਫਿਰ ਤੂੰ ਐਡੇ ਹੀ ਦਿਆਲ ਆ ਮੇਰੇ ਤੇ, ਤੇਰੀ ਕਚਹਿਰੀ ਦੇ ਵਿੱਚ, ਤੇਰੀ ਸਭਾ ਦੇ ਵਿੱਚ ਮੇਰਾ ਚੋਰ ਰਹਿੰਦਾ। ਤੇ ਕਹਿੰਦੀ, ਫਿਰ ਮੇਰਾ ਚੋਰ ਦੇ ਦੇ। ਉਹ ਕਹਿੰਦਾ, ਫਿਰ ਮੈਂ ਤਾਂ ਬੇਟਾ ਜਾਣਦਾ ਨਹੀਂ ਤੇਰੇ ਚੋਰ ਨੂੰ, ਵੀ ਜੇ ਤੂੰ ਤੇਰੇ ਚੋਰ ਨੂੰ ਜਾਣਦੀ ਹੈ ਤਾਂ ਉੱਠ ਕੇ ਬਾਂਹ ਫੜ। ਉਹ ਜ- ਨਜੋਗੀ ਨੇ ਦੱਸਣਾ ਦੀਆਂ ਨਿਸ਼ਾਨੀਆਂ ਉਹਨੂੰ ਕਿਰਨ ਮਾਈ ਨੂੰ, ਤੇ ਉੱਠ ਕੇ ਬਾਂਹ ਫੜ ਲੈਂਦੀ ਹੈ ਸ਼ੇਖਾਂ ਦੀ। ਜਦੋਂ ਬਾਂਹ ਫੜ ਲੈਂਦੀ ਹੈ ਤੇ ਉਹ ਭਾਈ ਉੜਦਾ ਤੜਫਦਾ ਵੀ ਮੈਂ ਜੋਗਣੇ ਤੇਰੇ ਤੋਂ ਕੀ ਲਿਆਇਆ? ਕਹਿੰਦੀ, ਮੇਰੇ ਤੋਂ ਤੂੰ ਲੈ ਕੇ ਨਹੀਂ ਆ ਪੰਜ ਹਜ਼ਾਰ ਰੁਪਇਆ? ਕਹਿੰਦਾ, ਹਾਏ ਸੋਰੀ ਕਾਂਵਲੀ। ਕਹਿੰਦਾ, ਮੈਂ ਤੇਰੀ ਰੂਹ ਦਾ ਵਾਕਫ ਨਹੀਂ, ਤੂੰ ਕਹਿੰਦੀ ਆ ਵੀ ਮੇਰੇ ਤੋਂ ਪੰਜ ਹਜ਼ਾਰ ਰੁਪਇਆ ਲਿਆਇਆ। ਔਰ ਬੀਰਬਲ ਵਜ਼ੀਰ ਨੂੰ ਕਹਿੰਦੀ ਵੀ ਲਿਖੀ ਚੱਲ, ਇਹ ਲਿਖ ਲਾ। ਕਹਿੰਦੀ ਕਹਿੰਦੀ ਫਿਰ ਤੂੰ ਕਹਿੰਦੀ ਐਡਾ ਮਾਂ ਦਾ ਦੁੱਧ ਚੁੰਘਿਆ ਗਾ, ਤੇ ਕਹਿੰਦੀ ਚੱਲ ਜਾ, ਕਹਿੰਦੀ ਛੱਡ ਮੇਰੇ ਪ੍ਰਿਥੀ ਸਿੰਘ ਰਠੌੜ ਨੂੰ। ਤੇ ਕਹਿੰਦੀ ਲੈ ਕੇ ਝੂਠੀ ਬਣਾਉਟੀ ਨਿਸ਼ਾਨੀਆਂ, ਤੇ ਕਹਿੰਦੀ ਐਡੇ ਵੱਡੇ ਮੇਰੇ ਸਰਦਾਰ ਦਾ ਸੀਸ ਕੱਟਣਾ ਚਾਹੁੰਦਾ। ਕਹਿੰਦੀ ਕਹਿੰਦੀ ਚੱਲ ਛੱਡ। ਕਹਿੰਦੀ ਤਾਂ ਕਿ ਭਾਈ ਸਾਰੇ ਤਲਵਾਰਾਂ ਖਿੱਚ ਲੈਂਦੇ ਨੇ। ਜਦੋਂ ਤਲਵਾਰਾਂ ਖਿੱਚ ਲੈਂਦੇ ਨੇ ਤੇ ਉਹ ਵੀ ਫਿਰ ਕਹਿੰਦੀ ਆ ਕਿਰਨ ਮਾਈ, ਕਹਿੰਦੀ, ਆਪ ਕੀ ਸਭਾ ਮੈਂ ਮੇਰਾ ਚੋਰ ਆ ਜਾਣਾ। ਕਹਿੰਦੀ, ਤੇਰਾ ਚੋਰ ਆ, ਇਹਨੂੰ ਦੇ ਮੇਰੇ ਮੇਰੇ ਚੋਰ ਨੂੰ, ਤੇ ਕਹਿੰਦੀ ਮੇਰੇ ਪਤੀ ਨੂੰ ਛੁਡਾ। ਫਿਰ ਭਾਈ ਪ੍ਰਿਥੀ ਸਿੰਘ ਰਠੌੜ ਨੂੰ ਕੱਢਦਾ ਰਾਜਾ। ਤੇ ਫਿਰ ਜਦੋਂ ਸਾਰੇ ਖਿੱਚ ਲੈਂਦੇ ਤਲਵਾਰਾਂ, ਪ੍ਰਿਥੀ ਸਿੰਘ ਰਠੌੜ ਕਹਿੰਦਾ ਵੀ ਨਹੀਂ, ਉਹਦੇ ਤਾਂ ਮੇਰੀ ਕਿਸੇ ਨੇ ਗਵਾਹੀ ਨਹੀਂ ਭਰੀ ਵੀ ਕਿਰਨ ਮਾਈ ਨੂੰ ਮਿਲਣ ਵਾਸਤੇ, ਵੀ ਅੱਜ ਸਾਰੇ ਤਲਵਾਰਾਂ ਖਿੱਚ ਰਹੀ। ਕਹਿੰਦਾ, ਇਹ ਜੇ ਨੀਚ ਨੂੰ ਜਿਹੋ ਜਿਹਾ ਮਾਰਿਆ ਜਿਹੇ ਨਾ। ਕਹਿੰਦਾ, ਨਹੀਂ ਮਾਰਦਾ ਮੈਂ। ਫਿਰ ਉਹਦੀ ਜਿਹੜੀ ਭੈਣ ਹੁੰਦੀ ਹੈ ਨਾ ਸ਼ੇਰ ਖਾਂ ਦੀ, ਬੀਰਬਲ ਵੀ ਅਹ ਰਾਜੇ ਅਕਬਰ ਦੇ ਘਰਾਂ ਵਾਲੀ, ਫਿਰ ਉਹ ਉਤਰਦੀ ਆ ਮਹਿਲਾਂ ਚੋਂ, ਉਹ ਆਪਦੇ ਭਾਈ ਦਾ ਸੀਸ ਕੱਟ ਦਿੰਦੀ ਆ ਵੀ ਐਡੀ ਵੱਡੀ ਰਾਣੀ ਨੂੰ, ਐਡੀ ਵੱਡੀ ਦੇਵੀ ਨੂੰ ਇਹਨੇ ਅੱਜ ਦੁਸ਼ਮਣ ਮਾਰਿਆ, ਕੱਲ੍ਹ ਨੂੰ ਕਿਸੇ ਨੂੰ ਹੋਰ ਮਾਰੂਗਾ। ਤੇ ਨਵਾ ਕੇ ਕਿਰਨ ਮਾਈ ਨੂੰ ਇਹ ਬਾਗ ਹਰਾ ਰਾਤੇ ਰਾਤ ਗੋਭਾ ਛੱਡਾਂਗਾ ਬਈ। ਇੰਨੀ ਕੁ ਸੀ ਮੇਰੀ ਬਾਤ। ਸਾਰੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਮੇਰੀ ਵੀਡੀਓ ਨੂੰ। ਧੰਨਵਾਦ।